ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਅਸੀਂ ਅਜਨਾਲੇ ਦੇ ਇੱਥੇ ਤਿੰਨ ਜ਼ੋਨਾਂ ਪਿੰਡ ਚਮਿਆਰੀ ਵਿਖੇ ਬਹੁਤ ਵੱਡਾ ਇਕੱਠ ਕੀਤਾ। ਤੁਸੀਂ ਵੇਖ ਸਕਦੇ ਹੋ, ਮਾਤਾਵਾਂ, ਭੈਣਾਂ, ਕਿਸਾਨ, ਮਜ਼ਦੂਰ ਸਾਰੇ ਇੱਥੇ ਇਕੱਠੇ ਹੋਏ ਹੈਗੇ ਆ। ਤੋ ਅੱਜ ਅਸੀਂ ਅ, ਜਿਹੜੀ ਜੰਡਿਆਲਾ ਗੁਰੂ ਦੋ ਜਨਵਰੀ ਨੂੰ ਲੱਖਾਂ ਦੀ ਰੈਲੀ ਕਰਨੀ ਆ, ਜਿਹਦੇ ਵਿੱਚ ਅੱਗੇ ਦਿੱਲੀ ਵਾਲੇ ਅੰਦੋਲਨ ਦੇ ਐਲਾਨ ਹੋਣੇ ਆ, ਉਹਦੀ ਤਿਆਰੀ ਵਿੱਚ ਜੁਟੇ ਹੋਏ ਆ। ਜਿਹੜੀਆਂ ਸਾਡੀਆਂ ਬਕਾਇਆ ਰਹਿੰਦੀਆਂ ਮੰਗਾਂ ਵਾ, ਜਿਨ੍ਹਾਂ ਵਿੱਚ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਔਰ ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ, ਅਠਵੰਜਾ ਸਾਲ ਤੋਂ ਉੱਪਰ ਕਿਸਾਨ ਨੂੰ ਦਸ ਹਜ਼ਾਰ ਰੁਪਇਆ ਪੈਨਸ਼ਨ, ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਖਤਮ ਔਰ ਇਹਦੇ ਨਾਲ ਦੀ ਨਾਲ ਲਖੀਮਪੁਰ ਖੀਰੀ ਦਾ ਇਨਸਾਫ ਲੈਣਾ ਹੈਗਾ, ਦਿੱਲੀ ਦੇ ਸਾਰੇ ਜਿਹੜੇ ਕੇਸ ਪਾਏ ਆ ਉਹ ਵਾਪਸ ਕਰਾਉਣੇ ਹੈਗੇ ਆ, ਤੇ ਜਿਹੜਾ ਜ਼ਮੀਨਾਂ ਖੋਹਣ ਵਾਲਾ ਕਾਨੂੰਨ ਆ, ਜਿਹੜੀ ਉਹਦੇ ਵਿੱਚ ਮੱਧ ਪਾਈ ਜਾ ਰਹੀ ਆ ਵੀ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨਾਂ ਖੋਹੀਆਂ ਜਾਣਗੀਆਂ, ਉਹ ਵਾਪਸ ਕਰਾਉਣਾ ਹੈਗਾ। ਅਜਿਹੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਪੂਰੇ ਪੰਜਾਬ ਵਿੱਚ ਬਰਨਾਲੇ 'ਚ ਰੈਲੀ ਹੋਣੀ ਆ ਛੇ ਫਰਵਰੀ ਨੂੰ, ਅ, ਜਨਵਰੀ ਨੂੰ, ਇੱਕ ਦੋ ਜਨਵਰੀ ਨੂੰ ਜੰਡਿਆਲਾ ਗੁਰੂ ਮੰਡੀ 'ਚ ਹੋਣੀ ਆ। ਉਹਦੀਆਂ ਤਿਆਰੀਆਂ 'ਚ ਜੁਟੇ ਹੋਏ ਆ। ਤੁਸੀਂ ਦੇਖੋਗੇ, ਅਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇ ਰਹੇ ਆ ਪੰਜਾਬ ਵਾਲਿਆਂ ਨੂੰ ਵੀ ਭਾਵੇਂ ਚਾਹੇ ਬੁੱਧੀਜੀਵੀ ਹੋਣ, ਚਾਹੇ ਕਲਾਕਾਰ ਹੋਣ, ਚਾਹੇ ਐਕਟਰ ਹੋਣ, ਚਾਹੇ ਪੱਤਰਕਾਰ ਭਾਈਚਾਰਾ, ਸਾਰਿਆਂ ਨੂੰ ਅ, ਬੇਨਤੀ ਆ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ। ਜਥੇਬੰਦੀ ਬੰਦੀ ਸਿੰਘਾਂ ਦੀ ਰਿਹਾਈ ਤੇ ਹਮੇਸ਼ਾ ਆਪਣੇ ਵੱਲੋਂ ਵੀ ਸੰਘਰਸ਼ ਕਰਦੀ ਰਹੀ ਆ ਔਰ ਜਿਹੜੀਆਂ ਵੀ ਕੋਈ ਜਥੇਬੰਦੀਆਂ ਹੁਣ ਦਿੱਲੀ ਜਾ ਕੇ ਸੰਘਰਸ਼ ਕਰਨਗੀਆਂ ਬੰਦੀ ਸਿੰਘਾਂ ਦਾ, ਉਹਦਾ ਸਮਰਥਨ ਕਰਦੀ ਆ। ਤੋ ਆਉਣ ਵਾਲੇ ਸਮਾਂ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਵੱਡੀ ਲਾਮਬੰਦੀ ਹੋਊਗੀ। ਧੰਨਵਾਦ।